ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਜਿਹੜੇ ਵੀਰ ਆਪਣਾ ਫੇਸਬੁੱਕ ਤੇ ਪਹਿਲੀ ਵਾਰੀ ਜੁੜੇ ਆ, ਫੇਸਬੁੱਕ ਨੂੰ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਜਿਹੜੇ ਵੀਰ ਆ YouTube ਤੇ ਵੀਡੀਓ ਦੇਖ ਰਹੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਜਿਹੜੀ ਵੀਡੀਓ ਆ, ਪਿੰਡ ਲਹਿਰਾ ਬੇਗਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਇੱਕ ਸੱਜਰ ਗਾਂ ਦੀ ਵੀਡੀਓ ਲੈ ਕੇ ਆਏ ਆਂਗੇ। ਤੀਜਾ ਸੂਆ ਸੂਈ ਹੋਈ ਹੈਗੀ, ਤਿੰਨ ਕੁ ਦਿਨ ਸੂਈ ਨੂੰ ਹੋਇਆ, ਮਗਰ ਵੱਛਾ ਗਾ ਤੇ ਵੱਛੇ ਦਾ ਜਿਹੜਾ ਨਾੜੂ ਆ ਦੇਖ ਸਕਦੇ ਤੁਸੀਂ ਨਾਲ ਆ ਹਜੇ। ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ। ਇੱਕ ਵਾਰੀ ਤੁਹਾਨੂੰ ਤੋਰ ਕੇ ਦਿਖਾਉਣੀ ਆ। ਤੋਰਿਓ ਬਾਈ। ਹਵਾਨੇ ਦੇ ਹਿਸਾਬ ਨਾਲ ਦੁੱਧ ਕਾਫੀ ਚੰਗਾ ਲੱਗਦਾਗਾ। ਇੱਧਰ ਨੂੰ ਕੱਢ ਕੇ ਤੋਰ ਦਿਓ ਬਾਹਰ ਨੂੰ। ਮੋੜ ਲਿਆ ਬਾਈ। ਪੂਰਾ ਕੱਦ ਕਾਠ ਹੈਗਾ, ਉੱਚੀ ਗਾਂ ਗੀ ਪੂਰੀ। ਬਾਕੀ ਜਿਹੜੀ ਡਿਟੇਲ ਆ ਦੁੱਧ ਦੀ ਆਪਾਂ ਬਾਈ ਤੋਂ ਲੈਂਦੇ ਆਗੇ, ਘਰ ਦੀ ਆ ਜਾਂ ਵਪਾਰ ਦਾ ਕੰਮ ਆ, ਬਾਈ ਨੂੰ ਆਪਾਂ ਪੁੱਛਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਤੇ ਘਰ ਦੀ ਆ ਬਾਈ ਗਾਂ ਆਪਣੀ?
ਨਾ, ਪ- ਲਈ ਸੀ ਬਾਈ, ਦੋ ਸਾਲ ਹੋ ਗਏ।
ਅੱਛਾ, ਦੋ ਸਾਲ ਹੋ ਗਏ, ਮਤਲਬ ਘਰ ਦੀ ਆ ਮੰਨੋ।
ਹਾਂ, ਘਰ ਦੀ।
ਤੇ ਤਿੰਨ ਚਾਰ ਦਿਨ ਹੋ ਗਏ ਸੂਈ ਨੂੰ?
ਹਾਂ, ਤਾਂ ਤੀਜਾ ਦਿਨ ਅੱਜ।
ਤੀਜਾ ਦਿਨ। ਤੇ ਕਿੰਨਾ ਕੁ ਦੁੱਧ ਆ ਬਾਈ ਅੰਦਾਜ਼ਾ?
ਦੁੱਧ ਹੈਗਾ ਸੋਲਾਂ ਸਤਾਰਾਂ ਲੀਟਰ ਬਾਈ।
ਮਤਲਬ ਬੌਲਾ ਹੀ ਆ ਅੱਜ ਤਾਂ, ਸੋਲਾਂ ਸਤਾਰਾਂ ਲੀਟਰ ਬੌਲਾ ਹੀ ਆ।
ਹਾਂ ਹਾਂ ਹਾਂ, ਹਾਂ ਹਾਂ।
ਕੀ ਨਾਮ ਬਾਈ ਆਪਣਾ?
ਜਗਤਾਰ ਸਿੰਘ ਬਾਈ।
ਜਗਤਾਰ ਸਿੰਘ। ਨੰਬਰ?
ਨੰਬਰ ਹੈਗਾ ਅਠਾਸੀ ਬਿਆਸੀ ਚੁਰਾਸੀ ਅਠਾਸੀ ਉਣਹੱਤਰ ਚੌਂਹਠ।
ਹਾਂਜੀ। ਠੀਕ ਹੈ ਜੀ, ਬਾਈ ਦਾ ਇਹ ਮੋਬਾਈਲ ਨੰਬਰ ਆ, ਬਾਈ ਨੇ ਪਰਚੀ ਤੇ ਲਿਖਿਆ ਹੋਇਆ, ਪਤਾ ਨਹੀਂ ਲੱਗਿਆ ਬਾਈ ਨੂੰ। ਤੇ ਇੱਕ ਵਾਰੀ ਨੰਬਰ ਦੇਖ ਕੇ ਹੋਰ ਬੋਲ ਦੇ ਬਾਈ।
ਮੇਰੇ ਯਾਦ ਜੀ।
ਹਾਂ, ਬੋਲ।
ਬਿਆਸੀ ਚੁਰਾਸੀ ਅਠਾਸੀ ਉਣਹੱਤਰ ਚੌਂਹਠ।
ਠੀਕ ਆ ਬਾਈ, ਜਿਹੜੇ ਵੀ ਵੀਰ ਨੂੰ ਗਾਂ ਪਸੰਦ ਆਈ, ਬਾਈ ਨਾਲ ਸੰਪਰਕ ਜ਼ਰੂਰ ਕਰਿਓ। ਤੇ ਕੀ ਡਿਮਾਂਡ ਆ ਬਾਈ ਆਪਣੀ, ਕੀ ਮੁੱਲ ਵਾੜੀ ਹੈ ਗਾਂ ਦੀ?
ਆਪਣਾ ਹੈਗਾ ਬਾਈ ਪਚੱਤਰ ਹਜ਼ਾਰ ਰੁਪਇਆ ਰੱਖਿਆ।
ਪਝੱਤਰ ਹਜ਼ਾਰ ਰੁਪਿਆ ਬਾਈ ਡਿਮਾਂਡ ਕਰਦਾਗਾ ਤੇ ਕੋਈ ਮਾਣ ਤਾਨ ਕਰੋਗੇ ਵਿੱਚੋਂ?
ਮਾਨਤਾਨ ਕਰ ਦਾਂਗੇ ਥੋੜਾ ਘਣਾ।
ਪਝੱਤਰ ਹਜ਼ਾਰ ਬਾਈ ਡਿਮਾਂਡ ਕਰਦਾਗਾ ਤੇ ਮਾਣ ਤਾਨ ਕਹਿੰਦਾ ਵਿੱਚੋਂ ਕਰ ਦਿਆਂਗੇ। ਜਿਸ ਵੀਰ ਨੂੰ ਵੀ ਗਾਂ ਪਸੰਦ ਆਈ, ਬਾਈ ਨਾਲ ਜ਼ਰੂਰ ਸੰਪਰਕ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ। ਧੰਨਵਾਦ ਸਾਰੇ ਵੀਰਾਂ ਦਾ।